ਤੁਹਾਨੂੰ ਮੈਂ ਇੱਕ ਹੋਰ ਅਜਿਹੀ ਖਬਰ ਸੁਣਾਉਣਾਗਾ। ਵੈਸੇ ਤਾਂ ਲਗਾਤਾਰ ਜਿਹੜਾ ਕਿ ਦੋ ਮਹੀਨਿਆਂ ਤੋਂ ਸਿਲਸਿਲਾ ਚੱਲ ਰਿਹਾ ਹੈਗਾ, ਦੋ ਤਿੰਨ ਮਹੀਨਿਆਂ ਤੋਂ ਜਿਹੜੀਆਂ ਪੁਲਿਸ ਦੀਆਂ ਕਾਲੀਆਂ ਭੇਡਾਂ ਨੇ ਜਾਂ ਕਾਲੂ ਭੇ ਭੇਡੂ ਨੇ ਜਿਹੜੇ, ਉਹਨਾਂ ਨੇ ਅੱਤ ਚੁੱਕੀ ਹੋਈ ਆ। ਇਹਦੇ ਬਾਬਤ ਆਪਾਂ ਗੱਲਬਾਤ ਕਰਾਂਗੇ ਕਿਵੇਂ ਅੱਤ ਚੁੱਕੀ ਆ। ਤੇ ਮੈਂ ਥੋੜ੍ਹੀ ਉਦਾਹਰਨ ਇੱਕ ਪਿਛਲੀ ਉਦਾਹਰਨ ਵੀ ਦਊਂਗਾ ਨੱਬੇ ਬਾਨਵੇਂ ਦਹਾਕੇ ਦੀ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਜ਼ਰੂਰੀ ਹੈ ਜਿਹੜੀ ਵੀਡੀਓ, ਅੱਜ ਦਾ ਵਿਸ਼ਾ ਜਿਹੜਾ ਪੁਲਿਸ ਮੁਲਾਜ਼ਮ ਨੇ ਜਿਹੜਾ ਜੋ ਹਰਕਤ ਇੱਕ ਲੜਕੀ ਨਾਲ ਕੀਤੀ ਆ, ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਤੇ ਤੁਸੀਂ ਉਹ ਤੁਹਾਨੂੰ ਮੈਂ ਵੀਡੀਓ ਦੱਸ ਦਾਂਗਾ ਵੀ ਕੀ ਆ ਉਹਦਾ ਪੂਰਾ ਮਾਮਲਾ ਪੁਲਿਸ ਵਾਲੇ ਦਾ। ਤੁਸੀਂ ਹੁਣ ਪੰਜਾਬ ਦੇ ਵਿੱਚ ਦੇਖ ਲਓ ਕਿ ਕਿੰਨੇ ਮਾਮਲੇ ਜਿਹੜੇ ਗੈਂਗ ਰੇਪ ਦੇ ਜਿਹੜਾ ਪੁਲਿਸ ਦੇ ਨਾਲ ਜਿਹੜਾ ਜੁੜੇ ਆ, ਚਾਹੇ ਤੁਸੀਂ ਲੁਧਿਆਣੇ ਤੋਂ ਲਾ ਲਓ, ਅੰਮ੍ਰਿਤਸਰ ਤੋਂ ਲਾ ਲਓ, ਇਸ ਤੋਂ ਇਲਾਵਾ ਹੋਰ ਵੀ ਅਨੇਕਾਂ ਮਾਮਲੇ ਆ। ਤੇ ਕੁਝ ਮਾਮਲੇ ਅਜਿਹੇ ਅਜਿਹੇ ਵੀ ਆ ਜਿਹੜੇ ਦੱਬ ਕੇ ਰਹਿ ਗਏ ਆ। ਹੁਣ ਤੁਸੀਂ ਇੱਕ ਇਹ ਦੇਖੋ, ਜੇ ਅੱਜ ਕੱਲ੍ਹ ਇੰਨੀ ਸੁੱਖ ਸਹੂਲਤ ਹੋਣ ਦੇ ਬਾਵਜੂਦ ਵੀ ਮੋਬਾਇਲ ਦੇ ਵਿੱਚ ਰਿਕਾਰਡਿੰਗ ਹਰ ਇੱਕ ਦੇ, ਹਰ ਇੱਕ ਵੀਡੀਓ ਬਣਾ ਲੈਂਦਾ ਹੈਗਾ, ਚਾਹੇ ਪੁਲਿਸ ਵਾਲਾ ਹੋਵੇ ਚਾਹੇ ਕੋਈ ਹੋਰ ਹੋਵੇ। ਤੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜਿਹੜਾ ਪੁਲਿਸ ਆਪਣਾ ਜਿਹੜਾ ਉਹ ਨਹੀਂ ਸੁਧਰ ਰਹੀ, ਆਪਣਾ ਜਿਹੜਾ ਅਕਸ ਆ ਜਿਹੜਾ ਉਹਨਾਂ ਦਾ ਪਹਿਲਾਂ ਵਿਗੜਿਆ ਹੋਇਆ ਉਸੇ ਤਰ੍ਹਾਂ ਹੀ ਉਹਨਾਂ ਨੂੰ ਕਾਇਮ ਰੱਖ ਰਹੀ ਆ। ਤੁਸੀਂ ਹੁਣ ਜਰਾ ਦੋ ਕੁ ਮਿੰਟ ਸੋਚੋ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਇੰਨਾ ਕੁਝ ਆ ਤੇ ਫਿਰ ਵੀ ਇਹਨਾਂ ਦੀਆਂ ਜਿਹੜੀਆਂ ਗੰਦੀਆਂ ਕਰਤੂਤਾਂ ਨੇ ਉਹ ਬਾਹਰ ਆ ਰਹੀਆਂ ਨੇ। ਤੇ ਜਿਹੜਾ ਉਸ ਟਾਈਮ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਨਾ ਕਿਸੇ ਕੋਲੇ ਮੋਬਾਇਲ ਹੁੰਦਾ ਸੀ, ਨਾ ਕੋਈ ਵੀਡੀਓ ਬਣਾ ਸਕਦਾ ਸੀ, ਨਾ ਰਿਕਾਰਡਿੰਗ ਆ। ਉਦੋਂ ਕਿੰਨੇ ਘਰ ਇਹਨਾਂ ਨੇ ਉਜਾੜੇ ਆ, ਉਹਦਾ ਪਤਾ ਹੀ ਹੈ ਕਿ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਚੱਕ ਚੱਕ ਕੇ ਮਾਰੇ ਆ। ਪਰ ਕਿੰਨੀਆਂ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਹੋਣੇ, ਕਿੰਨੇ ਰੇਪ ਕੀਤੇ ਹੋਣੇ, ਇਹ ਤੁਸੀਂ ਅੰਦਾਜ਼ਾ ਲਾ ਨਹੀਂ ਸਕਦੇ, ਇਹ ਅੰਦਾਜ਼ੇ ਤੋਂ ਪਰੇ ਦੀਆਂ ਗੱਲਾਂ ਨੇ। ਹੁਣ ਤੁਸੀਂ ਅੱਜ ਉਹ ਬੀਬੀਆਂ ਜਿਉਂਦੀਆਂ ਜਾਗਦੀਆਂ ਬੈਠੀਆਂ ਨੇ ਜਿਨ੍ਹਾਂ ਨੇ ਸਾਰਾ ਕੁਝ ਆਪਣੇ ਪਿੰਡੇ ਤੇ ਹੰਢਾਇਆ। ਉੱਨੀ ਸੌ ਚੁਰਾਸੀ ਕਤਲੇਆਮ, ਨਵੰਬਰ ਕਤਲੇਆਮ ਦਿੱਲੀ ਦੇ ਵਿੱਚ ਆ, ਉਹਨਾਂ ਦੇ ਸਾਹਮਣੇ ਜਿਹੜਾ ਜੋ ਕੁਝ ਬੀਤਿਆ ਉਹਨਾਂ ਦੇ ਗੁਪਤ ਅੰਗਾਂ ਦੇ ਵਿੱਚ ਜਿਹੜਾ ਮਿਰਚਾਂ ਤੱਕ ਪਾ ਦਿੱਤੀਆਂ, ਉਹਨਾਂ ਦੀਆਂ ਲੜਕੀਆਂ ਦੇ ਨਾਲ ਸਰੇਆਮ ਜਿਹੜਾ ਬਲਾਤਕਾਰ ਕੀਤਾ ਗਿਆ, ਰੇਪ ਕੀਤੇ ਗਏ ਨੇ। ਬੜਾ ਜਿਹੜਾ ਕੁਝ ਰੌਂਗਟੇ ਖੜੇ ਕਰਨ ਵਾਲੀਆਂ ਗੱਲਾਂ ਨੇ, ਉਹ ਤੁਸੀਂ ਸਾਰੀਆਂ ਸੁਣੀਆਂ ਹੋਣੀਆਂ ਨੇ, ਨੈੱਟ ਤੇ ਪਈਆਂ ਨੇ, YouTube ਤੇ ਪਈਆਂ, ਜਾ ਕੇ ਚੈੱਕ ਕਰ ਲਿਓ। ਸਾਡੀਆਂ ਉਹ ਬੀਬੀਆਂ ਅੱਜ ਵੀ ਰੋਂਦੀਆਂ ਕੁਰਲਾਉਂਦੀਆਂ ਨੇ। ਇੱਕ ਦੌਕ ਕਲਾਂ ਪੈਂਦਾ ਗਾ ਘੱਲ ਥਾਣੇ ਦੇ ਵਿੱਚ, ਉੱਥੇ ਵੀ ਇੱਕ ਜਿਹੜਾ ਗਰੀਬ ਲੜਕੀ ਨੂੰ ਜਿਹੜਾ ਅਲਫ ਨੰਗਿਆ ਕਰਕੇ ਜਿਹੜਾ ਪਿੰਡ ਦੇ ਉੱਪਰ ਘੁਮਾਇਆ ਗਿਆ ਥਾਣੇਦਾਰ ਵੱਲੋਂ। ਉਹਨਾਂ ਸਮਿਆਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕੋਈ ਮੈਨੂੰ ਬਾਹਲਾ ਅੰਤਰ ਨਹੀਂ ਲੱਗਦਾ ਕਿ ਸੇਮ ਹੀ ਚੀਜ਼ ਹੋ ਰਹੀ ਆ। ਉਦੋਂ ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀ, ਹੁਣ ਨਾਂ ਬਦਲਤਾ, ਹੁਣ ਐਨਕਾਊਂਟਰ ਕਹਿ ਦਿੱਤਾ। ਕਦੇ ਅੱਤਵਾਦੀ ਆ ਗਏ, ਕਦੇ ਖਾੜਕੂ ਆ ਗਏ, ਕਦੇ ਉਗਰਵਾਦੀ ਆ ਗਏ, ਕਦੇ ਦਹਿਸ਼ਤਗਰਦ ਆ ਗਏ, ਕਦੇ ਨਸਲਵਾਦੀਏ ਆ ਗਏ ਤੇ ਅੱਜ ਅੱਜ ਗੈਂਗਸਟਰ ਆ ਗਏ, ਅੱਜ ਫਲਾਨਾ ਆ ਗਿਆ, ਧਮਕਾ ਆ ਗਿਆ। ਨਾਮ ਚੇਂਜ ਹੁੰਦੇ ਆ, ਪੁਲਿਸ ਵੀ ਉਹੀ ਆ, ਸਾਰਾ ਸਮਾਜ ਤਾਣਾ ਬਾਣਾ ਉਹੀ ਆ। ਪਰ ਅੱਜ ਜੋ ਕੁਝ ਲੋਕਾਂ ਦੇ ਸਾਹਮਣੇ ਆ, ਜੋ ਕੁਝ ਲੋਕਾਂ ਦੇ ਹੱਥਾਂ ਦੇ ਵਿੱਚ ਆ, ਉਹ ਕੈਦ ਕਰ ਲੈਂਦੇ ਆ, ਪਰ ਬੇਸ਼ਰਮ ਫਿਰ ਵੀ ਸ਼ਰਮ ਨਹੀਂ ਮੰਨਦੇ। ਮੈਂ ਤੁਹਾਨੂੰ ਬਠਿੰਡੇ ਦੀ ਇੱਕ ਇੱਕ ਕਹਾਣੀ ਸੁਣਾਉਣ ਲੱਗਿਆ, ਜਾਣੀ ਕਿ ਅੱਜ ਦੀ ਵਾਰਦਾਤ ਹੀ ਹੈ, ਪਿਛਲੇ ਦਿਨ ਦੀ। ਇੱਕ ਪੁਲਿਸ ਵਾਲਾ ਜਿਹਦੀ ਡਿਊਟੀ ਆ ਲੁਧਿਆਣੇ ਜੇਲ੍ਹ ਦੇ ਵਿੱਚ ਆ, ਬਠਿੰਡੇ ਤੋਂ ਆ ਪੁਲਿਸ ਵਾਲਾ, ਤੇ ਜਿਹੜਾ ਬਠਿੰਡਾ ਰਾਏਕੇ ਕਲਾਂ ਗਾ, ਉੱਥੋਂ ਦੀ ਇੱਕ ਔਰਤ ਤੇ ਜਿਸ ਨੇ ਜਿਹੜਾ ਪਰਚਾ ਜਿਹੜਾ ਦਰਜ ਕਰਵਾਇਆ ਗਾ, ਉਹ ਆਨੰਦਗੜ੍ਹ ਥਾਣੇ ਦੇ ਵਿੱਚ ਕਰਵਾਇਆ ਗਾ। ਮਾਮਲਾ ਇਹ ਆ ਕਿ ਇੱਕ ਜਿਹੜਾ ਔਰਤ ਆ, ਹੋ ਸਕਦਾ ਕਿ ਉਸਦਾ ਪਰਿਵਾਰ ਕੋਈ ਪਤੀ ਜਾਂ ਉਹਦਾ ਭਰਾ ਉਸ ਜੇਲ੍ਹ ਦੇ ਵਿੱਚ ਹੋਵੇ। ਜਾਣ ਪਛਾਣ ਕਿਵੇਂ ਪਈ ਇਹ ਰੱਬ ਜਾਣਦਾ, ਪੁਲਿਸ ਦੇ ਨਾਲ ਆ, ਉਸ ਮੁਲਾਜ਼ਮ ਦੇ ਨਾਲ, ਏਐਸਆਈ ਦੇ ਨਾਲ ਆ। ਲੰਬੇ ਸਮੇਂ ਤੋਂ ਤਰੀਕਾਂ ਤੇ ਜਾਂਦੀ ਹੋਣੀ ਤੇ ਉਹਨੇ ਕਹਿੰਦੇ ਕਿ ਉਸ ਏਐਸਆਈ ਤੋਂ ਦਸ ਹਜ਼ਾਰ ਰੁਪਈਆ ਫੜ ਲਿਆ ਉਧਾਰਾ, ਤੇ ਉਹਨੂੰ ਜਿਹੜਾ ਕਿ ਉਹਨੇ ਬਾਰ-ਬਾਰ ਮੰਗਣ ਤੇ ਜਿਹੜਾ ਕਿ ਉਹ ਦੱਸ ਰਹੇ ਆ, ਉਹ ਪੀੜਤ ਪਰਿਵਾਰ ਦੱਸ ਰਿਹਾ ਕਿ ਅਸੀਂ ਸਤਾਰਾਂ ਹਜ਼ਾਰ ਰੁਪਈਆ ਉਹਨਾਂ ਨੂੰ ਵਾਪਸ ਕਰ ਦਿੱਤਾ ਉਸ ਏਐਸਆਈ ਨੂੰ। ਉਹ ਕਹਿੰਦਾ ਚਾਲੀ ਹਜ਼ਾਰ ਰੁਪਈਆ ਕਹਿੰਦਾ ਮੈਨੂੰ ਹੋਰ ਦਿਓ। ਫਿਰ ਇੱਥੋਂ ਤੱਕ ਗੱਲ ਪਹੁੰਚ ਗਈ ਜਦੋਂ ਫਿਰ ਰੋਜ਼ ਕਹਿੰਦੇ ਉਹ ਲੜਕੀ ਨੂੰ ਫੋਨ ਕਰਦਾ ਸੀ ਉਹਦੀਆਂ ਨੂੰ, ਉਹਨਾਂ ਨੇ ਰਿਕਾਰਡਿੰਗ ਸਾਰੀ ਪੁਲਿਸ ਨੂੰ ਜਿਹੜਾ ਐਸਐਸਪੀ ਨੂੰ ਦੇ ਦਿੱਤੀ ਆ ਤੇ ਉਸ ਥਾਣੇ ਨੂੰ ਦੇ ਦਿੱਤੀ ਕਿ ਜਦੋਂ ਉਸ ਮੁਲਾਜ਼ਮ ਨੇ, ASI ਨੇ ਉਹਨਾਂ ਲੜਕੀ ਨੂੰ ਇਹ ਗੱਲ ਕਹੀ ਕਿ ਜਾਂ ਤਾਂ ਤੇਰੀ ਸਹੇਲੀ ਦੇ ਨਾਲ ਗੱਲ ਕਰਵਾ ਦੇ ਤੇ ਜਾਂ ਤੂੰ ਮੇਰੇ ਨਾਲ ਖੁਦ ਗੱਲਬਾਤ ਕਰ। ਗੱਲਬਾਤ ਤੁਹਾਨੂੰ ਪਤਾ ਹੀ ਹੈ ਸਾਰਾ ਮਾਮਲਾ। ਐਡੀਆਂ ਨੀਚ ਹਰਕਤਾਂ, ਐਡੀਆਂ ਕਰਤੂਤਾਂ ਤੇ ਉਹਦੇ ਵਿੱਚ ਜੋ ਲਫ਼ਜ਼ ਬੋਲੇ ਆ ਉਹ ਤੁਹਾਨੂੰ ਇੱਥੇ ਕਹਿ ਨਹੀਂ ਸਕਦਾ ਜਿਹੜਾ ਕੁਝ ਉਸ ਬੋਲਿਆ। ਤੇ ਇਹ ਗੁੰਡਾਗਰਦੀ ਨਹੀਂ, ਇਹ ਅੱਤ ਨਹੀਂ, ਤੇ ਇਸ ਤੋਂ ਵੱਧ ਗੁੰਡਾਗਰਦੀ ਦੇ ਅੱਤ ਕਿਹਨੂੰ ਕਹੋਗੇ? ਇਹ ਕਾਲੇ ਦਿਨ ਨਹੀਂ ਤੇ ਇਸ ਚਿੱਟੇ ਦਿਨ ਕਿਹਨੂੰ ਕਹੋਗੇ? ਹੁਣ ਤੁਸੀਂ ਇਸ ਤੋਂ ਦੱਸੋ, ਅੱਜ ਦਾ ਤੇ ਉਸ ਦਾ ਕੰਪੈਰੀਜ਼ਨ ਕਰਕੇ ਦੇਖੋ ਕਿ ਉਹ ਹਾਲਾਤ ਯਾਰ ਕਿਹੋ ਜਿਹੇ ਹੋਣਗੇ ਜਿਨ੍ਹਾਂ ਟਾਈਮਾਂ ਦੇ ਵਿੱਚ ਫੋਨ ਵਗੈਰਾ ਵੀ ਨਹੀਂ ਸੀ, ਉਦੋਂ ਕਿੰਨੀਆਂ ਜ਼ਿਆਦਤੀਆਂ ਹੋਈਆਂ ਹੋਣਗੀਆਂ ਸਾਡੀਆਂ ਇਹੋ ਜਿਹੀਆਂ ਧੀਆਂ ਭੈਣਾਂ ਦੇ ਨਾਲ। ਅੱਜ ਤਾਂ ਸਾਰਾ ਕੁਝ ਸਾਹਮਣੇ ਆ, ਉਹ ਰਿਕਾਰਡਿੰਗ ਦੇ ਦਿੱਤੀ ਆ ਬੇਸ਼ਰਮ, ਪਤਾ ਨਾਲੇ ਸਾਰਿਆਂ ਨੂੰ ਕਿ ਅੱਜ ਕੱਲ੍ਹ ਹਰੇਕ ਮੋਬਾਈਲ ਦੇ ਵਿੱਚ ਰਿਕਾਰਡਿੰਗ ਹੁੰਦੀ ਆ, ਤੇ ਫਿਰ ਵੀ ਉਹ ਇਹੋ ਜਿਹੀਆਂ ਹਰਕਤਾਂ ਕੀਤੀਆਂ ਬੰਦੇ ਨੇ। ASI ਜਿਹੜਾ ਪੁਲਿਸ ਦੇ ਵਿੱਚ ਲੱਗਿਆ ਹੋਇਆ, ਭਰਤੀ ਹੋਇਆ, ਤੇ ਯਾਰ ਇੱਕ ਗਰੀਬ ਘਰ ਦੀ ਔਰਤ ਆ, ਉਹਦੀਆਂ ਲੜਕੀਆਂ ਦੇ ਨਾਲ ਜੇ ਤੁਹਾਡੇ ਉੱਤੋਂ ਕਿਸੇ ਨੇ ਪੈਸੇ ਲੈ ਲਏ ਜਾਂ ਉਹ ਮੋੜੇ ਨਹੀਂ ਜਾਂ ਮੋੜ ਦਿੱਤੇ, ਇਹ ਰੱਬ ਜਾਣਦਾ, ਉਹ ਦੱਸਦੇ ਆ ਜਾਂ ਉਹ ਉਹ ਵੱਖਰੀ ਗੱਲ ਆ, ਪਰ ਇਹ ਗੱਲ ਕਹਿ ਦੇਣੀ ਕਿ ਤੂੰ ਮੇਰੇ ਨਾਲ ਗੱਲ ਕਰ ਲੈ ਜਾਂ ਤੇਰੀ ਸਹੇਲੀ ਦੀ ਗੱਲ ਕਰਾ ਦੇ। ਹੁਣ ਇਹ ਸਮਾਜ ਆ ਜਿਹੜਾ ਸਾਡਾ ਕਿੱਧਰ ਨੂੰ ਜਾ ਰਿਹਾ? ਇਹ ਸਾਡੇ ਸਮਾਜ ਦੇ ਵਿੱਚ ਹੀ ਇਹ ਮੁਲਾਜ਼ਮ ਆਉਂਦੇ ਆ। ਅੱਜ ਭਗਵੰਤ ਮਾਨ ਦੀ ਸਰਕਾਰ ਇਹਨਾਂ ਤੇ ਸਖਤ ਐਕਸ਼ਨ ਕਿਉਂ ਨਹੀਂ ਲੈਂਦੀ? ਬੇਸ਼ੱਕ ਇਹਦੇ ਉੱਤੇ ਪਰਚਾ ਦਰਜ ਕਰਦੇ ਆ, ਪਰ ਅਜੇ ਇਹਦੀ ਗ੍ਰਿਫਤਾਰੀ ਹੋਣੀ ਬਾਕੀ ਆ। ਆਹ ਦੇਖ ਲਓ, ਇਹੋ ਜਿਹਾ ਚੰਦ ਚਾੜ੍ਹਦੇ ਆ ਤੁਹਾਡੇ। ਜੇ ਗੱਲਾਂ ਕਹਿ ਦਿੰਦੇ ਆ ਫਿਰ ਲੋਕਾਂ ਦੇ ਲ ਮਿਰਚਾਂ ਵਾਂਗੂ ਲੱਗਦੀਆਂ ਕਿ ਤੁਹਾਡੇ ਕੋਲ ਟੌਪਿਕ ਹੋਰ ਨਹੀਂ ਕਿ ਪੁਲਿਸ ਵਾਲਿਆਂ ਦਾ। ਜਦੋਂ ਪੁਲਿਸ ਇੱਥੇ ਕੋਈ ਪੁਲਿਸ ਵਾਲੇ ਨਾਲ ਸਾਡੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਕੋਈ ਨਿੱਜੀ ਦੁਸ਼ਮਣੀ ਨਹੀਂ। ਜੇ ਕੋਈ ਸਾਧ ਬਾਬਾ ਕਰਦਾ ਆਪਣੇ ਡੇਰੇ ਦੇ ਵਿੱਚ, ਅਸੀਂ ਉਹਦੀਆਂ ਕਰਤੂਤਾਂ ਵੀ ਜੱਗ ਜ਼ਾਹਰ ਕਰਦੇ ਆ। ਜੇ ਕੋਈ ਸਿੱਖ ਜਾਂ ਗ੍ਰੰਥੀ ਜਾਂ ਹੋਰ ਕਿੰਨੇ ਘਟਨਾਵਾਂ ਹੋਈਆਂ, ਅਸੀਂ ਉਹਨਾਂ ਦੀ ਕਰਤੂਤਾਂ ਵੀ ਜੱਗ ਜ਼ਾਹਰ ਕਰਦੇ ਆ। ਜੇਕਰ ਕੋਈ ਮੁਲਾਜ਼ਮ ਆ ਚਾਹੇ ਕਿਸੇ ਮਹਿਕਮੇ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰੂਗਾ, ਨੀਚ ਹਰਕਤਾਂ ਕਰੂਗਾ, ਤੇ ਉਹਦੀਆਂ ਕਰਤੂਤਾਂ ਵੀ ਐਂ ਜੱਗ ਜ਼ਾਹਰ ਹੋਣਗੀਆਂ। ਤੇ ਆ ਪੁਲਿਸ ਵਾਲਿਆਂ ਨੇ ਅੱਜ ਫੇਰ ਕਹਿੰਦੇ ਕਿ ਐਨਕਾਊਂਟਰ ਕੀਤਾ। ਉਸ ਤੋਂ ਪਹਿਲਾਂ ਇੱਕ ਕਹਿੰਦੇ ਖਾਲਿਸਤਾਨ ਦੇ ਨਾਂ ਦੇ ਕੋਈ ਨਾਅਰੇ ਨੂਰੇ ਲਿਖ ਦਿੱਤੇ। ਅੰਮ੍ਰਿਤਸਰ ਦੀ ਘਟਨਾ ਦੱਸੀ ਜਾ ਰਹੀ ਹੈ, ਜਸਪ੍ਰੀਤ ਸਿੰਘ ਕਹਿੰਦੇ ਉਹਦਾ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ। ਇਹ ਦੂਸਰੇ ਪਾਸੇ ਜਿਹੜਾ ਸਟੇਜਾਂ ਤੇ ਸਰੇਆਮ ਖਾਲਿਸਤਾਨ ਦੇ ਨਾਅਰੇ ਲੱਗਦੇ ਆ, ਸਿਮਰਨਜੀਤ ਸਿੰਘ ਮਾਨ ਨੂੰ ਫੜੋ ਭਾਈ ਫਿਰ ਤਾਂ।
ਫਿਰ ਤਾਂ ਉਹਦਾ ਵੀ ਐਨਕਾਊਂਟਰ ਕਰੋ। ਇਹ ਮੈਨੂੰ ਕਿਉਂ ਗੱਲ ਕਹਿਣੀ ਪਈ ਆ? ਮੇਰਾ ਕਹਿਣ ਦਾ ਭਾਵ ਕਿ ਇੱਕ ਬੰਦਾ ਸਰੇਆਮ ਖਾਲਿਸਤਾਨ ਦੇ ਨਾਅਰੇ ਲਾਉਂਦਾ, ਇਕੱਲਾ ਸਿਮਰਨਜੀਤ ਮਾਨ ਨਹੀਂ, ਸਾਰੇ ਲਾਉਂਦੇ ਆ, ਤੇ ਉਧਰ ਤੁਹਾਨੂੰ ਡਰ ਲੱਗਦਾ ਜੇ ਗਰੀਬ ਬੱਚੇ ਨੇ ਕਿਸੇ ਨੇ ਅਜਿਹਾ ਕੰਮ ਕਰ ਦਿੱਤਾ, ਉਹਦਾ ਤੁਸੀਂ ਐਨਕਾਊਂਟਰ ਕਰ ਦਿੰਦੇ ਹੋ। ਇਹ ਸਾਡਾ ਸਮਾਜ ਤੇ ਸਾਡਾ ਜਿਹੜਾ ਇਹ ਵੀ ਕਿੱਧਰ ਨੂੰ ਜਾ ਰਹੇ ਆ? ਜੇ ਹਿੰਦੁਸਤਾਨ ਦੇ ਕਹਿਣ ਦੇ ਉੱਪਰ ਕੋਈ ਪਰਚਾ ਦਰਜ ਨਹੀਂ ਹੋ ਸਕਦਾ, ਹਿੰਦੁਸਤਾਨ ਮੈਨੂੰ ਦੱਸ ਦਿਓ ਕਿਸੇ ਕਿਤਾਬ ਦੇ ਵਿੱਚ ਕਿੱਥੇ ਲਿਖਿਆ ਹੋਇਆਗਾ? ਹਿੰਦੁਸਤਾਨ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਹੋਇਆਗਾ? ਹਿੰਦੁਸਤਾਨ ਹਿੰਦੂਆਂ ਦਾ ਰਾਜ ਹੋ ਗਿਆ ਫਿਰ ਤਾਂ ਸਿੱਧਾ ਸਿੱਧਾ, ਤੇ ਪਾਕਿਸਤਾਨ ਉਧਰੋਂ ਮੁਸਲਮਾਨਾਂ ਦਾ ਹੋ ਗਿਆ, ਫਿਰ ਸਿੱਖਾਂ ਕੋਲੇ ਕੀ ਰਹਿ ਗਿਆ? ਜੇ ਇਹ ਖਾਲਿਸਤਾਨ ਦੀ ਮੰਗ ਕਰਦੇ, ਜੇ ਫਲਾਨਾ ਮੰਗ ਕਰਦੇ ਆ, ਮੰਗ ਕਰਨਾ ਸੁਪਰੀਮ ਕੋਰਟ ਕਹਿੰਦੀ ਜਾਇਜ਼ ਆ, ਸ਼ਾਂਤਮਈ ਢੰਗ ਦੇ ਨਾਲ ਕੋਈ ਵੀ ਪ੍ਰਦਰਸ਼ਨ ਮੁਜ਼ਾਹਰਾ ਕਰ ਸਕਦਾਗਾ। ਪਰ ਇਹ ਕੀ ਹੋਇਆ ਕਿ ਤੁਸੀਂ ਜਿਹੜਾ ਐਨਕਾਊਂਟਰ ਕਰ ਦਿੰਦੇ ਹੋ? ਫਿਰ ਜਾਂ ਤਾਂ ਉਹਨਾਂ ਦਾ ਐਨਕਾਊਂਟਰ ਕਰੋ, ਉਹਨਾਂ ਨੂੰ ਵੀ ਫੜੋ, ਜਾਂ ਤਾਂ ਫਿਰ ਸਾਰੇ ਜਿੰਨੇ ਹੈਗੇ ਨੇ ਖਾਲਿਸਤਾਨ ਕੌ- ਕਹਿੰਦੇ ਆ ਜਾਂ ਮੰਗਦੇ ਆ ਜਾਂ ਜਿਹੜੇ ਨਾਅਰੇ ਲਾਉਂਦੇ ਆ, ਸਾਰਿਆਂ ਨੂੰ ਇਕੱਠੇ ਕਰਕੇ ਗੋਲੀ ਮਾਰ ਦਿਓ, ਕੰਮ ਨਿਬੇੜ ਦਿਓ। ਕਹਿਣ ਦਾ ਭਾਵ ਕਿ ਜਿਹੜਾ ਅੱਜ ਪੁਲਿਸ ਦੀ ਗੁੰਡਾਗਰਦੀ ਜਾਂ ਅੱਜ ਇਸ ਰਾਜ ਦੇ ਵਿੱਚ ਹੋ ਰਿਹਾ ਇਹ ਸਾਰਾ ਕੁਝ, ਇਹ ਬਹੁਤ ਹੀ ਘਟੀਆ ਹਰਕਤਾਂ, ਇਸ ਤੋਂ ਘਟੀਆ ਹਰਕਤਾਂ ਕੀ ਹੋਣਗੀਆਂ? ਤੇ ਜੋ ਅੱਜ ਜੋ ਕੁਝ ਵਾਪਰਦਾ ਗਾ, ਅੱਤ ਇੰਨੀ ਚੁੱਕੀ ਹੋਈ ਆ, ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈਗਾ। ਪੁਲਿਸ ਨੂੰ ਨਾ ਕਿਸੇ ਤੋਂ ਆਪਦੀ ਵਰਦੀ ਦਾ ਡਰ ਆ ਕਿ ਸਾਡੀ ਵਰਦੀ ਲਹਿਣੀ ਆ, ਪਤਾ ਕਿ ਸਾਨੂੰ ਸਸਪੈਂਡ ਕਰ ਦੇਣਗੇ, ਅਸੀਂ ਪੰਦਰਾਂ ਵੀਹ ਦਿਨਾਂ ਨੂੰ ਮਹੀਨੇ ਨੂੰ ਬਹਾਲ ਹੋ ਜਾਣਾਗਾ। ਕੋਈ ਇਹਨਾਂ ਨੂੰ ਕਾਸੇ ਦਾ ਡਰ ਨਹੀਂ, ਕੋਈ ਕੋਰਟ ਦਾ ਡਰ ਨਹੀਂ, ਕਿਸੇ ਸਰਕਾਰ ਦਾ ਡਰ ਨਹੀਂ, ਕਿਸੇ ਵੱਡੇ ਅਫਸਰ ਦਾ ਡਰ ਨਹੀਂ। ਪਤਾ ਨਹੀਂ ਕਿਉਂ ਇੰਨੀ ਅੱਤ ਚੁੱਕੀ ਹੋਈ ਆ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਕਿ ਜਿਹੜੇ ਕਿ ਇਹੋ ਜਿਹੇ ਬੰਦੇ ਨੇ ਪੁਲਿਸ ਦੇ ਵਿੱਚ, ਇਹੋ ਜਿਹੀਆਂ ਕਾਲੀਆਂ ਭੇਡਾਂ ਨੇ, ਤੇ ਉਹਨਾਂ ਨੂੰ ਸਸਪੈਂਡ ਕਰਕੇ, ਡਿਸਮਿਸ ਕਰਕੇ ਘਰੇ ਜਿਹੜਾ ਪੂਰਨ ਤੌਰ ਤੇ ਭੇਜ ਦੇਣਾ ਚਾਹੀਦਾ। ਇਹ ਸਰਕਾਰ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ, ਜਿਹੜਾ ਕੋਈ ਵੀ ਪੁਲਿਸ ਮੁਲਾਜ਼ਮ ਆ, ਚਾਹੇ ਅਫਸਰ ਆ, ਮੁਲਾਜ਼ਮ ਆ, ਜੋ ਵੀ ਆ, ਜੋ ਧੀਆਂ ਭੈਣਾਂ ਦੇ ਨਾਲ ਇਸ ਤਰ੍ਹਾਂ ਗੰਦੀਆਂ ਹਰਕਤਾਂ ਕਰਦਾਗਾ ਜਾਂ ਜੋ ਹੋਰ ਵੀ ਜਿਹੜੇ ਇਹੋ ਜਿਹੇ ਨੀਚ ਹਰਕਤਾਂ ਕਰਦੇ ਆ, ਉਹਨਾਂ ਨੂੰ ਡਿਸਮਿਸ ਕਰ ਕਰਕੇ ਜਿਹੜਾ ਘਰ ਨੂੰ ਤੋਰਨਾ ਚਾਹੀਦਾ ਹੈਗਾ। ਜੇ ਵੀਡੀਓ ਤੇ ਆਪਣੇ ਕਮੈਂਟ ਜ਼ਰੂਰ ਕਰਨੇ ਤੇ ਵੀਡੀਓ ਨੂੰ ਜੇ ਸ਼ੇਅਰ ਕਰਨੀ ਕਰ ਦਿਓ, ਅੱਗੇ ਤੁਹਾਡੀ ਮਰਜ਼ੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।